ਵਾਰਦਾਤ ਵੱਡੀ ਹੋ ਗਈ ਜੀ, ਇਹ ਬਾਹਰ ਹੱਲੇ ਵੀ ਨੇ। ਦੇਖੋ ਜੀ, ਇਹ ਪ੍ਰਸ਼ਾਸਨ ਦੀ ਨਾਕਾਮੀ।
ਟਾਈਮ ਤੁਹਾਨੂੰ
ਉਹ ਹਾਈਟੈਕ ਨਾਕੇ ਦੇ ਉੱਤੇ ਤੁਹਾਡੇ ਜਿਹੜੇ ਬੰਦੇ ਆ, ਉਹ ਨੋਟ ਇਕੱਠੇ ਕਰਦੇ ਆ ਜਾਂ ਉਹ ਬੰਦੇ ਟ੍ਰੇਸ ਕਰਦੇ ਆ?
ਮੀਡੀਆ ਦੇ ਵਿੱਚ ਕੱਲ ਦਾ ਹੀ ਆਂਦਾ ਪਿਆ, ਬੰਦੇ ਫੜੇ ਗਏ, ਫੜੇ ਗਏ। ਐਸਐਚਓ ਸਾਹਿਬ ਸਾਨੂੰ ਕਹਿੰਦੇ ਪਏ ਫੜੇ ਹੀ ਨਹੀਂ ਗਏ। ਮੀਡੀਆ ਦੇ ਵਿੱਚ ਕੱਲ ਦਾ ਹੀ ਆਂਦਾ ਪਿਆ, ਬੰਦੇ ਫੜੇ ਗਏ, ਫੜੇ ਗਏ। ਐਸਐਚਓ ਸਾਹਿਬ ਸਾਨੂੰ ਕਹਿੰਦੇ ਪਏ ਫੜੇ ਹੀ ਨਹੀਂ ਗਏ।
ਨਹੀਂ ਬਾਈ ਜੀ, ਹੁਣ ਤੱਕ ਤਾਂ ਕਿਤੋਂ ਨਾ ਕਿਤੇ ਚਲ ਗਏ ਹੋਣੇ ਲੁਟੇਰੇ ਸਮਾਨ ਲੈ ਕੇ। ਲੱਗਦਾ ਰਿਕਵਰੀ ਕਰਵਾਉਗੀ ਪੁਲਿਸ, ਐਡਾ ਵੱਡਾ ਜਿਹੜਾ ਕੱਲ ਲੁੱਟ ਹੋਈ ਹੈ।
ਮੈਨੂੰ ਲੱਗਦਾ ਬੰਦੇ ਪੁਲਿਸ ਵਾਲਿਆਂ ਦੇ ਕੋਲ ਹੀ ਨੇ ਇਹ ਸਾਹਮਣੇ, ਜਾਂ ਤੇ ਪੁਲਿਸ ਦੀ ਮਿਲੀ ਭਗਤ ਹੈ ਜਾਂ ਕੁਝ ਹੈਗਾ ਵਾ, ਕੋਈ ਨਾ ਕੋਈ ਗੜਬੜ ਵਿੱਚ।
ਉਹਨਾਂ ਲਈ 11 ਵਜੇ ਸਵੇਰ ਦਾ ਟਾਈਮ ਸੀਗਾ ਜੀ ਹੱਲੇ। ਸਵੇਰ ਦਾ ਟਾਈਮ, 11 ਵੀ ਨਹੀਂ ਵੱਜੇ ਸੀਗੇ ਹੱਲੇ।
ਆ ਕੇ ਤੁਹਾਨੂੰ ਕੀ ਕਿਹਾ ਉਹਨਾਂ ਨੇ? ਪਹਿਲਾਂ ਆਏ ਆ, ਹਥਿਆਰ ਤੁਹਾਨੂੰ ਦਿਖਾਇਆ?
ਸਿੱਧਾ ਆ ਕੇ ਉਹਨਾਂ ਨੇ ਗਾਲਾਂ, ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ ਬੰਦਿਆਂ ਨੇ।
ਵਪਾਰੀਆਂ ਦਾ ਕਿੰਨਾ ਕੁ ਸਮਾਨ ਗਾਹਕਾਂ ਦਾ ਕਿੰਨਾ ਸੀਗਾ?
ਵਪਾਰੀਆਂ ਦਾ ਇਹ ਗਾਹਕਾਂ ਦਾ ਹੀ ਸੀਗਾ ਜੀ, ਦੂਰ ਕਿੰਨੇ ਗਾਹਕਾਂ ਦੇ ਆਰਡਰ ਦੇ ਸਮਾਨ ਤੇ ਸਭ ਉਹ ਲੈ ਕੇ ਲੁੱਟ ਗਏ। ਹੁਣ ਅਸੀਂ ਗਾਹਕਾਂ ਨੂੰ ਕੀ ਜਵਾਬ ਦਈਏ? ਕਈਆਂ ਦਾ ਅਗਲੇ ਮਹੀਨੇ ਵਿਆਹ ਹੈਗਾ, ਉਹਨਾਂ ਦਾ ਫੋਨ ਵੀ ਆਉਣੇ ਸ਼ੁਰੂ ਹੋ ਗਏ ਕਿ ਸਾਡਾ ਸਮਾਨ ਕਦੋਂ ਆਊਗਾ ਜੀ।
ਕਿੰਨੇ ਕੁ ਸਮੇਂ ਮਤਲਬ ਤੁਸੀਂ ਪਹਿਲਾਂ ਆਏ ਸੀ ਬਾਹਰੋਂ Jalandhar ਤੋਂ ਪੰਜਾਬ?
ਹਾਂਜੀ।
ਪੰਜਾਬ ਤੁਸੀਂ ਕਦੋਂ ਆਏ ਸੀ?
ਨਹੀਂ, ਮਤਲਬ ਮੈਂ ਬਾਹਰ ਚੱਲਾ ਹੀ ਸੀਗਾ।
ਬਾਹਰ ਚੱਲੇ
ਮੈਂ ਚੱਲਾ ਹੀ ਸੀਗਾ, ਮੈਨੂੰ ਪਾਪਾ ਨੇ ਰੋਕ ਲਿਆ ਸੀਗਾ।
ਕੀ ਆਪਣਾ
ਮੇਰੇ ਦਾਦਾ ਜੀ ਨੇ ਰੋਕ ਲਿਆ। ਹਾਂ, ਮੇਰੇ ਦਾਦਾ ਜੀ ਨੇ ਰੋਕ ਲਿਆ ਕਿ ਤੂੰ ਬਾਹਰ ਨਹੀਂ ਜਾ। ਮੈਂ ਵੀਜ਼ਾ ਸਭ ਕੁਝ ਰੈਡੀ ਸੀਗਾ, ਟਿਕਟ ਤੱਕ ਮੈਂ ਲੈ ਲਈ ਸੀਗੀ। ਮੇਰੇ ਦਾਦਾ ਜੀ ਨੇ ਤੇ ਮੇਰੇ ਪਾਪਾ ਜੀ ਨੇ ਰੋਕ ਲਿਆ।
ਤੁਹਾਡੇ ਬਜ਼ੁਰਗਾਂ ਨੇ ਇਹ ਕਿ ਆਪਣਾ ਕਾਰੋਬਾਰ
ਕਿ ਆਪਣਾ ਕਾਰੋਬਾਰ ਨੂੰ ਛੱਡ ਕੇ ਨਹੀਂ ਜਾਣਾ ਹੈਗਾ। ਮੈਂ ਉਹਨਾਂ ਦੀ ਗੱਲ ਤੇ ਆ ਕੇ ਰੁਕਿਆ ਰਿਹਾ।
ਇਹੋ ਜਿਹੇ ਹਾਲਾਤ ਦੇਖ ਕੇ ਲੱਗਦਾ ਆਪਣਾ ਕਾਰੋਬਾਰ ਕਰਨਾ ਚਾਹੀਦਾ ਪੰਜਾਬ 'ਚ?
ਨਹੀਂ, ਨਹੀਂ ਚੱਲਣਾ ਚਾਹੀਦਾ ਜੀ। ਸਾਡਾ ਕੋਈ ਸੁਨਿਆਰਾ ਨਹੀਂ ਫਿਰ ਇਸ ਟਾਈਮ ਹੈਗਾ ਸੇਫ ਹੈਗਾ ਜੀ।
ਵਾਰਦਾਤ ਵੱਡੀ ਹੋ ਗਈ ਜੀ, ਇਹ ਬਾਹਰ ਹੱਲੇ ਵੀ ਨੇ। ਦੇਖੋ ਜੀ, ਇਹ ਪ੍ਰਸ਼ਾਸਨ ਦੀ ਨਾਕਾਮੀ।
ਟਾਈਮ ਤੁਹਾਨੂੰ 11 ਵਜੇ ਦਾ ਦਿੱਤਾ ਹੋਇਆ।
11 ਵਜੇ ਦਾ ਟਾਈਮ ਦੇ ਕੇ ਸਾਰਿਆਂ ਨੂੰ ਪਤਾ ਵਾ ਜੀ, ਮੀਡੀਆ ਨੂੰ ਤੱਕ ਪਤਾ ਲੱਗ ਗਿਆ ਬੰਦੇ ਕਿਹੜੇ ਨੇ।
ਇਹ ਫੋਨ ਕਿਹਨਾਂ ਨੂੰ ਲਾਇਆ ਤੁਸੀਂ?
ਹੋ ਗਏ ਐਸਐਸਪੀ ਨੂੰ ਇਹਨਾਂ ਨੇ ਲਾਇਆ ਜੀ ਹੁਣੇ।
ਐਸਐਚਓ ਨੇ ਜਿਹੜੇ?
ਹਾਂਜੀ।
ਉਹ ਕਹਿ ਰਹੇ ਰੇਡ ਤੇ ਆਪਾਂ, ਕੀ ਪਤਾ ਉਹੀ ਬੰਦਿਆਂ ਦੇ ਰੇਡ ਤੇ ਗਏ ਹੁਣ ਜਿਹੜੇ ਬੰਦੇ।
ਨਹੀਂ ਜੀ ਨਹੀਂ, ਇਹ ਸਿਰਫ ਮਾਲ ਹੋ ਸਕਦਾ ਹੈ ਬੰਦੇ ਇਹਨਾਂ ਦੇ ਕੋਲ ਹੋਣ, ਸਾਨੂੰ ਕੁਝ ਨਹੀਂ ਸ਼ੋਅ ਕਰ ਰਹੇ, ਕੀ ਕਰ ਰਹੇ, ਕੀ ਨਹੀਂ ਕਰ ਰਹੇ। ਇਹ ਸਰਾਸਰ ਨਾਕਾਮੀ ਹੈ ਜੀ ਪ੍ਰਸ਼ਾਸਨ ਦੀ।
ਉਹ ਸਮਾਨ ਦੇ ਵਿੱਚ ਇਕੱਠੀ ਕੀਤੀ ਗਏ। ਇਹ ਤਾਂ ਉਸ ਪਰਮ ਪਿਤਾ ਪਰਮਾਤਮਾ ਦਾ ਸ਼ੁਕਰ ਹੈ ਕਿ ਇਸ ਅਨਮੋਲ ਹੀਰੇ ਦੀ, ਉਸ ਬੱਚੇ ਦੀ ਕੀਮਤੀ ਜਾਨ ਬਚ ਗਈ। ਪਰ ਪ੍ਰਸ਼ਾਸਨ ਕੀ ਕਰ ਰਿਹਾ ਹੈ? ਆ ਦੇ ਰਹੇ ਆ ਉਹ ਬੰਦੇ ਲੋਕਾਂ ਨੇ ਦੱਸਿਆ ਕਿ ਆਹ ਬੰਦੇ ਆ।
ਵੱਡੀ ਗੱਲ ਥਾਣੇ ਆਏ ਆ, ਥਾਣਾ ਖਾਲੀ ਦਿਖਾਈ ਦੇ ਰਿਹਾ, ਕੋਈ ਸੀਨੀਅਰ ਅਫਸਰ
ਔਰ ਕੋਈ ਵੀ ਅਧਿਕਾਰੀ ਨਹੀਂ। ਨਾ ਕਿਤੇ ਕੋਈ ਅੰਡਰਗਰਾਉਂਡ ਕੋਈ ਨਾ ਕੋਈ ਸੈਟਿੰਗ ਚੱਲੀ ਹੈ ਜਾਂ ਸੈਟਿੰਗ ਹੋਈ ਹੈ, ਜਿਹਦੇ ਕਰਕੇ ਅਜੇ ਤੱਕ ਵੀ ਇਹਨਾਂ ਨੂੰ ਪਤਾ ਹੈ, ਪ੍ਰਸ਼ਾਸਨ ਨੂੰ ਪਤਾ ਹੈ ਕਿ ਉਹ ਮੁਜਰਿਮ ਕੌਣ ਨੇ। ਜਿਹਨਾਂ ਦਾ ਹਾਈ ਟੈਕ ਨਾਕਾ ਲੱਗਾ ਹੈ, ਹਾਈ ਟੈਕ ਨਾਕਾ ਲੱਗਾ। ਉਹ ਹਾਈ ਟੈਕ ਨਾਕੇ ਦੇ ਉੱਤੇ ਤੁਹਾਡੇ ਜਿਹੜੇ ਬੰਦੇ ਆ, ਉਹ ਨੋਟ ਇਕੱਠੇ ਕਰਦੇ ਆ ਜਾਂ ਉਹ ਬੰਦੇ ਟ੍ਰੇਸ ਕਰਦੇ ਆ? ਬੰਦੇ ਇਲਾਕੇ ਦੇ ਅੰਦਰ, ਸ਼ਹਿਰ ਦੇ ਅੰਦਰ ਰਿਵਾਲਵਰ ਲੈ ਕੇ ਕਿੱਦਾਂ ਆ ਜਾਣ? ਜੇ ਤੁਹਾਡੇ Jalandhar ਸ਼ਹਿਰ ਤੋਂ ਬਾਹਰ ਚਲੇ ਜਾਣ, ਜਦੋਂ ਬੰਦੇ ਜਦੋਂ ਬੰਦੇ Jalandhar ਸ਼ਹਿਰ ਤੋਂ ਬਾਹਰ ਚਲੇ ਗਏ ਤਾਂ ਫਿਰ ਉਹ ਪੈਸੇ, ਉਹ ਸੋਨਾ ਔਰ ਉਹ ਜਿਹੜੇ ਗਹਿਣੇ ਆ, ਉਹ ਪਤਾ ਨਹੀਂ ਕਿੰਨੇ ਲੋਕਾਂ ਨੇ ਇਹਨਾਂ ਨੂੰ ਬਣਵਾਉਣ ਦੇ ਲਈ ਆਰਡਰ ਦਿੱਤੇ ਹੋਣਗੇ। ਔਰ ਜਦੋਂ ਉਹਦੇ ਵਿੱਚ ਵੀ ਪੂਰੀ ਰਿਕਵਰੀ ਨਾ ਹੋ ਸਕੀ ਤਾਂ ਫਿਰ ਪ੍ਰਸ਼ਾਸਨ ਇਹਨਾਂ ਵਾਲੇ ਇਹਨਾਂ ਦੇ ਪੱਲੇ ਕੀ ਪਾਣਗੇ? ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਜਿੰਨਾ 1 ਕਰੋੜ ਦਾ ਜਿਹੜਾ ਸੋਨਾ ਵਿੱਚ ਹੀ ਪੈਸਾ ਔਰ ਜੋ ਉੱਤੇ ਨੁਕਸਾਨ ਕੀਤਾ, ਉਹ 1 ਕਰੋੜ ਤੋਂ ਵੀ ਜ਼ਿਆਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਫੇਰ ਇਹ ਗੱਲ ਕਹਿ ਰਹੇ ਹਾਂ ਕਿ ਆ ਤੁਹਾਡਾ 6.5 ਨੰਬਰ ਦਾ ਭਾਰਗੋ ਕੈਂਪ ਦਾ ਥਾਣਾ ਸਾਰਾ ਖਾਲੀ ਪਿਆ ਹੈ। ਇੱਥੇ ਕੋਈ ਵੀ ਜ਼ਿੰਮੇਵਾਰ ਅਧਿਕਾਰੀ ਨਹੀਂ ਹੈ ਜਿਹੜਾ ਲੋਕਾਂ ਦੀ ਗੱਲ ਸੁਣੇ। ਔਰ ਜੇਕਰ ਅੱਜ ਵੀ ਬੰਦੇ ਫੜੇ ਨਹੀਂ ਜਾਂਦੇ ਤਾਂ ਅਸੀਂ ਨਕੋਦਰ ਰੋਡ, ਅਸੀਂ ਸੜਕ ਦੇ ਉੱਤੇ ਜਾਮ ਲਾ ਦੇਣਾ। ਅਸੀਂ ਸਿਰਫ ਇਹਨਾਂ ਨੂੰ ਅੱਜ ਦਾ ਦਿਨ ਦੇਣਾ ਹੈ।